ਹੁਣ ਮੈਂ ਇੱਕ ਬੇਨਤੀ ਇਹ ਵੀ ਕਰਦਾ, ਤੁਹਾਡੇ ਚੈਨਲਾਂ ਦੇ ਉੱਤੇ ਬਹੁਤ ਸਾਰੀਆਂ ਡਿਬੇਟਸ ਪਈਆਂ ਹੋਣਗੀਆਂ, ਜਿਹਦੇ ਵਿੱਚੋਂ ਇੱਕ ਦੋ ਡਿਬੇਟਾਂ ਇਹੋ ਜਿਹੀਆਂ ਨੇ ਜਿਹਦੇ ਵਿੱਚ ਮੈਂ ਤੇ ਗਰੇਵਾਲ ਵੀ ਇਕੱਠੇ ਹੋਏ ਆ। ਤੇ ਉਸ ਦਿਨ ਮੇਰੇ ਸਵਾਲ ਸੀਗੇ, ਕੁਐਸਚਨਿੰਗ ਹੋਣੀ ਸੀ ਆਮ ਆਦਮੀ ਪਾਰਟੀ ਤੇ, ਉਹਦੇ ਤਾਂ ਗਰੇਵਾਲ ਸਾਹਿਬ ਨੂੰ ਮੈਂ ਇੱਕ ਕਿਸਾਨ ਲੀਡਰ ਲੱਗ ਰਿਹਾ ਸੀ। ਸਵਾਲ ਇਹ ਹੈ ਕਿ ਜਿਹਦੇ ਖਿਲਾਫ ਲੋਕ ਐਜੀਟੇਸ਼ਨ ਕਰਨਗੇ, ਉਹਨਾਂ ਨੂੰ ਬਦਨਾਮ ਕਰਨ ਦਾ ਇੱਕ ਵਧੀਆ ਤਰੀਕਾ ਹੁੰਦਾ ਹਰੇਕ ਪੋਲੀਟੀਕਲ ਪਾਰਟੀ ਕੋਲੇ ਕਿ ਜੀ ਇਹ ਤਾਂ ਫਲਾਣੇ ਨੇ ਬਹਾਏ ਨੇ। ਅਸਲ ਅਸੀਂ ਸੱਤਾਧਾਰੀ ਧਿਰਾਂ ਦੇ ਨਾਲ ਸਾਡੀ ਲੜਾਈ ਹੈ ਜਿਹੜੀ, ਉਹ ਆਪਦੇ ਹੱਕਾਂ ਨੂੰ ਲੈ ਕੇ, ਆਪਦੇ ਅਧਿਕਾਰਾਂ ਨੂੰ ਲੈ ਕੇ, ਆਪਦੇ ਮਸਲਿਆਂ ਨੂੰ ਲੈ ਕੇ ਇਹ ਚੱਲਦੀ ਰਹਿਣੀ ਹੈ ਤੇ ਸਾਡੇ ਤੇ ਇਹੋ ਜਿਹੇ ਬਲੇਮ ਆ ਜਿਹੜੇ ਇਹ ਲੱਗਦੇ ਰਹਿਣੇ ਨੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਉਹ ਤੁਸੀਂ, ਮੈਂ ਜਿਹੜੀ ਤੁਹਾਨੂੰ ਪਹਿਲਾਂ ਗੱਲ ਦੱਸੀ ਹੈ, ਉਹ ਤੁਸੀਂ ਲੱਭ ਲਿਓ, ਡਿਬੇਟ ਤੁਹਾਡੇ ਕਿਸੇ ਚੈਨਲ ਤੇ ਪਈ ਹੋਊਗੀ, ਜਿਹਦੇ 'ਚ ਉਹਨਾਂ ਨੂੰ ਇਹ ਲੱਗ ਰਿਹਾ ਵੀ ਸਾਡੇ ਬਹੁਤ ਸਤਿਕਾਰਯੋਗ ਕਿਸਾਨ ਆਗੂ ਸਰਦਾਰ ਡੱਲੇਵਾਲ ਜੀ ਬੈਠੇ ਨੇ, ਉਹਦੇ ਤਾਂ ਮੈਂ ਕਿਸਾਨ ਆਗੂ ਸੀ। ਹਾਂਜੀ।
सर, चुनावों का टाइम है, एक एक वोट कीमती है। ना आपको मैनिफेस्टो पसंद आया पक्ष का, ना विपक्ष का, तो वोट किसे करेंगे?
जी, देखिए, हमारा वोट के ऊपर किसी तरह का कोई फैसला नहीं हम लेते। वोट लोगों ने डालनी है, जिसको जी चाहे डाल सकते हैं। जो आपने कहा कि ਚੋਣ मैनिफेस्टो किसी का पसंद नहीं आया, तो हमारी जो डिमांड्स लेकर हम चल रहे हैं, उसमें अगर आप ध्यान दोगे तो हम आंदोलन के दौर में चल रहे हैं। अगर कोई आदमी, कोई भी पॉलिटिकल पार्टी ये कहे कि ये दो तीन डिमांड्स हम आपकी पूरी करते हैं तो आप आंदोलन समाप्त कर दीजिए, हमारी सरकार बन गई है, तो वो तो काम नहीं चलेगा। हमारी डिमांड के अंदर ये एक बड़ी डिमांड है कि किसान और मजदूर की कर्ज मुक्ति की जाए। हमारी उसमें डिमांड है कि मजदूरों को जो नरेगा के तहत काम करने के लिए टाइम दिया जाता है, उनके दिन बढ़ाए जाएं। ਅਗਲੀ ਜਿਹੜੀ ਸਾਡੀ ਵੱਡੀ ਗੱਲ ਨਾਲ ਇਹ ਵੀ ਹੈ ਕਿ ਭਾਰਤ WTO ਸੇ ਬਾਹਰ ਹੈ। ਸਵਾਲ ਇਹ ਹੈ। ਫਿਰ ਅਗਲੀ ਗੱਲ, ਜਿਨ੍ਹਾਂ ਨੇ ਅੱਜ ਕਹਿ ਰਹੇ ਨੇ ਕਿ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਜਿਹੜੀ ਪਾਰਟੀ ਕਹਿ ਰਹੀ ਹੈ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਤਾਂ 2006 ਚ ਆ ਗਈ ਸੀ। 6 ਤੋਂ ਲੈ ਕੇ 14 ਤੱਕ ਸੱਤਾ ਤੇ ਰਹੇ ਆ, ਉਦੋਂ ਇਹਦੇ ਬਾਰੇ ਕਿਉਂ ਨਹੀਂ ਵਿਚਾਰ ਆਇਆ? ਲੇਕਿਨ ਇਹ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਨੇ, ਰਹਿੰਦੇ ਮੁੱਦੇ ਨੇ, ਉਹਨਾਂ ਦੇ ਉੱਤੇ ਸਾਡਾ ਉਹਨਾਂ ਪਾਰਟੀਆਂ ਨੂੰ ਘੇਰਨਾ ਇੱਕ ਮਤਲਬ ਸਮੇਂ ਦੇ ਮੁਤਾਬਕ, ਕਿਉਂਕਿ ਉਹ ਆਪਦੀ ਚੋਣ ਮੈਨੀਫੈਸਟੋ ਦੇ ਉੱਤੇ ਰਿਵਿਊ ਕਰਨ ਕਿ ਜਿਹੜਾ ਅੰਦੋਲਨ ਚੱਲ ਰਿਹਾ ਹੈ, ਇਹਨਾਂ ਦੋ ਤਿੰਨ ਮੰਗਾਂ ਨੂੰ ਪੂਰਾ ਕਰਨ ਨਾਲ ਸਮਾਪਤ ਨਹੀਂ ਹੋਣ ਵਾਲਾ। ਜੀ।
ਡੱਲੇਵਾਲ ਸਾਹਿਬ, ਜਿਹੜਾ ਤੁਸੀਂ ਇਹ ਪ੍ਰੋਟੈਸਟ ਕਰ ਰਹੇ ਹੋ, ਰੇਲਾਂ ਦਾ ਰੋਕਣ ਦਾ ਪ੍ਰਬੰਧ ਜਿਹੜਾ ਕਰ ਰਹੇ ਹੋ, ਇਹ ਇਕੱਲਾ ਪੰਜਾਬ ਦੇ ਵਿੱਚ ਹੈ ਜਾਂ ਪੰਜਾਬ ਤੋਂ ਬਾਹਰ ਵੀ ਕਰ ਰਹੇ ਹੋ?
ਨਹੀਂ, ਹਜੇ ਤੱਕ ਜਿਵੇਂ ਮੋੜੀ ਸਾਹਿਬ ਨੇ ਗੱਲ ਇਹ ਦੱਸੀ, ਸਪਸ਼ਟ ਕੀਤੀ ਹੈ ਕਿ ਪਹਿਲੇ ਸਟੈਪ ਦੇ ਵਿੱਚ ਅਸੀਂ ਇਕੱਲਾ ਪੰਜਾਬ ਦੇ ਵਿੱਚ ਵੀ ਨਹੀਂ, ਕੇਵਲ ਇੱਕ ਪੁਆਇੰਟ ਦੇ ਉੱਤੇ ਸ਼ੰਭੂ ਰੇਲ ਰੋਕਣ ਦਾ ਪ੍ਰੋਗਰਾਮ ਹੈ। ਅਗਰ ਸਾਡੀ ਇਸ ਮੁਸ਼ਕਲ ਦਾ ਹੱਲ ਨਹੀਂ ਕੀਤਾ ਜਾਂਦਾ, ਸਾਡੇ ਨੌਜਵਾਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਜਿਨ੍ਹਾਂ ਨੂੰ ਬਿਨਾਂ ਵਜ੍ਹਾ ਜੇਲ੍ਹ 'ਚ ਬੰਦ ਕੀਤਾ ਔਰ 28-28 ਦਿਨ ਤੋਂ ਉਹ ਮਰਨ ਵਰਤ ਤੇ ਬੈਠੇ ਨੇ ਅੰਦਰ, ਔਰ ਉਹਨਾਂ ਨੂੰ ਆਪਦੇ ਪਰਿਵਾਰ ਨਾਲ ਵੀ ਮਿਲਣ ਤੱਕ ਨਹੀਂ ਦਿੱਤਾ ਜਾ ਰਿਹਾ, ਉਹਨਾਂ ਨੂੰ ਬਾਹਰ ਕਢਾਉਣਾ ਸਾਡੀ ਪ੍ਰਾਇਓਰਟੀ ਹੈ। ਔਰ ਉਹਦੇ ਤੇ ਅਗਰ ਇਹ ਸਰਕਾਰ ਅਣਗੌਲਿਆ ਕਰਦੀ ਹੈ ਤਾਂ ਫਿਰ ਸਾਡੀ ਮਜਬੂਰੀ ਬਣੂਗੀ ਕਿ ਸਾਨੂੰ ਇਹਨੂੰ ਅੱਗੇ ਹੋਰ ਤੋਰਨਾ ਪਏਗਾ।